ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਧੋਖੇਬਾਜ਼ ਮਿੱਤਰ ਦੀ ਹੈ ਨਾ ਛੋਟੀ ਜਿਹੀ ਕਹਾਣੀ ਸੁਣਾਉਣ ਲੱਗੀ ਹਾਂ, ਕਿਉਂਕਿ ਅੱਜ ਕੱਲ੍ਹ ਦੁਨੀਆ ਦੇ ਵਿੱਚ ਹੈ ਨਾ ਬਹੁਤ ਹੋ ਰਿਹਾ ਹੈਗਾ ਕਿ ਧੋਖੇ ਦੇ ਨਾਲ ਹੈ ਨਾ ਦੋਸਤ ਬਣ ਕੇ ਹੀ ਦੋਸਤ ਨੂੰ ਠੱਗ ਰਹੇ ਹੈਗੇ ਨੇ। ਤੇ ਇੱਕ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ, ਮਤਲਬ ਕਿ ਕਹਾਣੀ ਸੁਣਾਉਣੀ ਹੈ ਨਾ। ਇੱਕ ਬਾਂਦਰ ਸੀਗਾ ਤੇ ਇੱਕ ਮਗਰਮੱਛ ਸੀਗਾ। ਤੇ ਬਾਂਦਰ ਨਾ ਜਾਮਣ ਦੇ ਪੇੜ ਦੇ ਉੱਤੇ ਰਹਿੰਦਾ ਸੀਗਾ, ਮਗਰਮੱਛ ਨੀਚੇ ਪਾਣੀ ਦੇ ਵਿੱਚ ਰਹਿੰਦਾ ਸੀਗਾ। ਪੇੜ ਸੀ ਨਾ ਜਿਹੜਾ, ਉਹ ਨਦੀ ਦੇ ਮਤਲਬ ਕਿ ਕਿਨਾਰੇ ਤੇ ਸੀਗਾ। ਤੇ ਮਗਰਮੱਛ ਤੇ ਬਾਂਦਰ ਦੀ ਨਾ ਆਪਸ 'ਚ ਦੋਸਤੀ ਪੈ ਗਈ ਤੇ ਮਗਰਮੱਛ ਨੂੰ ਨਾ ਬਾਂਦਰ ਨਾ ਜਾਮਣਾਂ ਦੇਣ ਲੱਗ ਗਿਆ ਤੋੜ ਤੋੜ ਕੇ। ਤੇ ਜਦੋਂ ਮਗਰਮੱਛ ਨੇ ਖਾਧੀਆਂ, ਕਹਿੰਦਾ ਬੜੀਆਂ ਮਿੱਠੀਆਂ ਨੇਗੀਆਂ, ਹਨਾ। ਉਹ ਏਦਾਂ ਕਰਦੇ ਕਰਦੇ ਆਪਸ 'ਚ ਦੋਨੋਂ ਮਿਲਦੇ ਰਹੇ ਤੇ ਹੌਲੀ ਹੌਲੀ ਦੋਨਾਂ ਦੀ ਦੋਸਤੀ ਪੈ ਗਈ। ਤੇ ਉਹ ਇੱਕ ਦਿਨ ਥੋੜ੍ਹੀਆਂ ਜਿਹੀਆਂ ਜਾਮਣਾਂ ਨਾ ਆਪਣੇ ਘਰ ਵਾਲੀ ਨੂੰ ਲੈ ਗਿਆ ਤੇ ਜਾ ਕੇ ਉਹਨੇ ਆਪਣੀ ਘਰ ਵਾਲੀ ਨੂੰ ਦਿੱਤੀਆਂ। ਉਹ ਕਹਿੰਦੀ, "ਤੂੰ ਇਹ ਕਿੱਥੋਂ ਲਿਆਇਆ?" ਕਹਿੰਦੀ, "ਕਿੰਨੀਆਂ ਵਧੀਆ ਨੇ, ਕਿੰਨੀਆਂ ਟੇਸਟੀ ਨੇਗੀਆਂ।" ਉਹ ਕਹਿੰਦਾ ਵੀ ਏਦਾਂ ਏਦਾਂ ਵੀ ਇੱਕ ਬਾਂਦਰ ਮੇਰਾ ਦੋਸਤ ਹੈਗਾ ਵੀ ਹਨਾ, ਉਹ ਮੈਨੂੰ ਨਾ ਉੱਪਰੋਂ ਜਾਮਣਾਂ ਤੋੜ ਕੇ ਦਿੰਦਾ ਹੈਗਾ, ਵੀ ਉਹ ਉੱਥੋਂ ਮੈਂ ਤਾਂ ਲੈ ਕੇ ਆਇਆ ਗਾ, ਉਹ ਮੇਰਾ ਬਹੁਤ ਚੰਗਾ ਦੋਸਤ ਹੈਗਾ। ਉਹ ਕਹਿੰਦੀ ਵੀ ਜੇ ਨਾ ਵੀ ਉਹਦੇ ਜਾਮਣਾਂ ਇੰਨੀਆਂ ਸਵਾਦ ਨੇਗੀਆਂ ਦਰਖਤ ਦੀਆਂ, ਕਹਿੰਦੀ ਉਹ ਵੀ ਦੇਖੋ ਉੱਥੇ ਖਾਂਦਾ, ਕਹਿੰਦੀ ਫਿਰ ਉਹਦਾ ਵੀ ਮਤਲਬ ਕਿ ਦਿਲ ਤੇ ਉਹ ਬਾਂਦਰ ਕਹਿੰਦੀ ਆਪ ਕਿੰਨਾ ਸਵਾਦ ਹੋਊਗਾ। ਤੇ ਉਹ ਮਗਰਮੱਛ ਨੂੰ ਕਹਿੰਦੀ, "ਤੂੰ ਕੱਲ੍ਹ ਨੂੰ ਬਹਾਨੇ ਨਾਲ," ਕਹਿੰਦੀ, "ਉਹਨੂੰ ਲੈ ਕੇ ਆਈਂ," ਕਹਿੰਦੀ, "ਆਪਾਂ ਇੱਥੇ," ਕਹਿੰਦੀ, "ਤੂੰ ਕਹਿ ਦੇ ਵੀ ਮੇਰੇ ਘਰ ਵਾਲੀ ਨੇ ਹਨਾ ਤੇਰੇ ਵਾਸਤੇ ਦਾਵਤ ਰੱਖੀ ਹੈ।" ਤੇ ਦੂਸਰੇ ਦਿਨ ਮਗਰਮੱਛ ਜਾਂਦਾ ਹੈਗਾ, ਜਾ ਕੇ ਫਿਰ ਬਾਂਦਰ ਨੂੰ ਕਹਿੰਦਾ ਵੀ ਹਨਾ ਤੂੰ ਮੇਰੇ ਨਾਲ ਚੱਲੀਂ, ਮੇਰੇ ਘਰ ਵਾਲੀ ਨੇ ਤੇਰੇ ਵਾਸਤੇ ਹਨਾ ਦਾਵਤ ਰੱਖੀ ਹੈਗੀ ਤੇ ਤੂੰ ਮੇਰੇ ਨਾਲ ਮੇਰੇ ਘਰੇ ਚੱਲੀਂ ਹਨਾ। ਤੇ ਬਾਂਦਰ ਨੇ ਥੋੜ੍ਹਾ ਜਿਹਾ ਤਾਂ ਸੋਚਿਆ, ਫਿਰ ਉਹਨੇ ਸੋਚਿਆ ਵੀ ਚਲੋ ਮੇਰਾ ਦੋਸਤ ਹੈ ਨਾ, ਆਪਾਂ ਦੋਸਤਾਂ ਤੇ ਹਮੇਸ਼ਾ ਵਿਸ਼ਵਾਸ ਕਰ ਲੈਂਦੇ ਹਾਂ। ਤੇ ਉਹ ਵੀ ਉਹਦੇ ਨਾਲ ਹਨਾ ਚਲਿਆ ਗਿਆ ਤੇ ਬਾਂਦਰ ਨੂੰ ਮਗਰਮੱਛ ਆਪਣੇ ਘਰੇ ਲੈ ਗਿਆ ਤੇ ਬਾਂਦਰ ਨੂੰ ਕਹਿੰਦਾ, "ਤੂੰ ਇੱਥੇ ਬੈਠ ਜਾ।" ਤੇ ਉਹ ਆਪਣੇ ਘਰ ਵਾਲੀ ਕੋਲੇ ਚਲਿਆ ਜਾਂਦਾ ਮਗਰਮੱਛ। ਜਦੋਂ ਉਹ ਆਪਸ 'ਚ ਗੱਲਾਂ ਕਰਦੇ ਨੇ ਨਾ, ਬਾਂਦਰ ਸੁਣ ਲੈਂਦਾ ਹੈਗਾ। ਉਹ ਕਹਿੰਦੇ ਵੀ ਹੁਣ ਆਪਾਂ ਇਹਨੂੰ ਮਾਰ ਕੇ ਹਨਾ ਖਾ ਜਾਂਗੇ, ਦੇਖੀਂ ਇਹਦਾ ਕਾਲਜਾ ਵੀ ਕਿੰਨਾ ਮਿੱਠਾ ਹੋਊਗਾ, ਜਿਹੜੀਆਂ ਹਨਾ ਇਹ ਜਾਮਣਾਂ ਖਾਂਦਾ ਉਹ ਕਿੰਨੀਆਂ ਮਿੱਠੀਆਂ ਨੇਗੀਆਂ। ਤੇ ਉਹ ਨਾ ਬਾਂਦਰ ਕੋਲੇ ਮਗਰਮੱਛ ਜਦੋਂ ਆਉਂਦਾ ਹੈਗਾ ਨਾ, ਉਹ ਕਹਿੰਦਾ ਵੀ ਮੇਰੇ ਘਰ ਨਾ ਇੱਕ ਡਿਮਾਂਡ ਰੱਖ ਰਹੀ ਹੈਗੀ। ਉਹ ਕਹਿੰਦਾ ਵੀ ਕੀ? ਕਹਿੰਦਾ, ਉਹ ਕਹਿੰਦੇ ਆ ਵੀ ਮੈਂ ਤੇਰਾ ਨਾ ਕਾਲਜਾ ਖਾਣਾ ਹੈਗਾ। ਤੇ ਬਾਂਦਰ ਥੋੜ੍ਹਾ ਜਿਹਾ ਚਲਾਕ ਸੀਗਾ, ਤਾਂਹੀਓ ਨਾ ਮੈਂ ਹਮੇਸ਼ਾ ਵੀਡੀਓ ਦਾ ਪਾਉਣ ਦਾ ਮਕਸਦ ਵੀ ਮੇਰਾ ਇਹੀ ਹੈ ਵੀ ਜਦੋਂ ਵੀ ਤੁਸੀਂ ਇਹੋ ਜਿਹੀ ਸਥਿਤੀ ਦੇ ਵਿੱਚ ਫਸ ਜਾਓ ਤਾਂ ਉੱਥੇ ਥੋੜ੍ਹਾ ਜਿਹਾ ਆਪਦਾ ਦਿਮਾਗ ਯੂਜ਼ ਕਰਿਆ ਕਰੋ ਨਾ, ਇਹ ਨਾ ਉਹ ਸੋਚਿਆ ਕਰੋ ਵੀ ਹਥਿਆਰ ਨਾ ਸਿੱਟਿਆ ਕਰੋ ਨਾ, ਤੇ ਕੋਸ਼ਿਸ਼ ਕਰਿਆ ਕਰੋ ਉਸ ਮੁਸ਼ਕਿਲ ਦੇ ਵਿੱਚੋਂ ਨਿਕਲਣ ਦੀ। ਤੇ ਬਾਂਦਰ ਕਹਿੰਦਾ ਵੀ ਠੀਕ ਹੈ, ਕਹਿੰਦਾ ਮੈਂ ਆਪਣਾ ਕਾਲਜਾ ਤਾਂ ਦੇਣ ਲਈ ਤਿਆਰ ਆਂਗਾ, ਕਹਿੰਦਾ ਪਰ ਮੇਰਾ ਕਾਲਜਾ ਤਾਂ ਕਹਿੰਦਾ ਵੀ ਦਰਖਤ ਦੇ ਉੱਪਰ ਹੈ, ਕਹਿੰਦਾ ਮੈਨੂੰ ਉੱਥੇ ਤੱਕ ਲੈ ਕੇ ਚੱਲ ਤੂੰ, ਆਪਾਂ ਲੈ ਕੇ ਆਉਣੇ ਆਂਗੇ। ਤੇ ਮਗਰਮੱਛ ਨੂੰ ਹਨਾ ਪਤਾ ਨਹੀਂ ਸੀਗਾ ਵੀ ਏਦਾਂ ਨਹੀਂ ਹੁੰਦਾ ਹੈਗਾ, ਕਿ ਸਮਝਾਉਣ ਵਾਲੀ ਹੈ ਨਾ ਇੱਕ ਕਹਾਣੀ ਹੈਗੀ ਹੈ ਨਾ। ਤੇ ਚਲੋ ਮਗਰਮੱਛ ਉਹਨੂੰ ਉੱਥੇ ਦਰਖਤ ਤੱਕ ਲੈ ਜਾਂਦਾ ਤੇ ਬਾਂਦਰ ਟਪੂਸੀ ਮਾਰ ਕੇ ਨਾ ਦਰਖਤ ਤੇ ਚੜ੍ਹ ਜਾਂਦਾ ਤੇ ਉਹਨੂੰ ਕਹਿੰਦਾ ਹੈ ਨਾ ਵੀ ਮੈਂ ਬੇਵਕੂਫ ਹਾਂ, ਤੂੰ ਵੀ ਬੇਵਕੂਫ ਹੈਗਾ ਨਾ, ਤੈਨੂੰ ਪਤਾ ਨਹੀਂ ਹੈਗਾ ਵੀ ਕਾਲਜਾ ਹੁੰਦਾ ਜਿਹੜਾ ਆਪਣਾ ਹਨਾ, ਉਹ ਤਾਂ ਆਪਣੇ ਅੰਦਰ ਹੀ ਹੁੰਦਾ ਹੈਗਾ, ਤੇ ਮੈਂ ਤੁਹਾਡੀਆਂ ਗੱਲਾਂ ਸੁਣ ਲਈਆਂ ਸੀਗੀਆਂ ਤੇ ਮੈਂ ਆਪਣੀ ਜਾਨ ਬਚਾਉਣ ਲਈ ਇੱਥੇ ਆਇਆ। ਦੇਖੋ, ਮੇਰੇ ਇਹ ਸਾਖੀ ਸੁਣਾਉਣ ਦਾ, ਕਹਾਣੀ ਸੁਣਾਉਣ ਦਾ ਤੁਹਾਨੂੰ ਇੱਕੋ ਹੀ ਮਤਲਬ ਹੈ ਕਿ ਪਲੀਜ਼ ਚਾਪਲੂਸ ਦੋਸਤਾਂ ਤੋਂ ਬਚ ਕੇ ਰਹੋ, ਆਪਣੇ ਬੱਚਿਆਂ ਨੂੰ ਧਿਆਨ ਰੱਖੋ।